ਜੀ ਜਿਹੜੀ ਦੋ ਆਪਰਬੰਦੀ ਹੋ ਤੇ ਹੋ ਜੂਗੀ ਉਹ ਘਟਨਾ ਹੈਗੀ ਆ ਇੱਕ ਪਰਸਨ ਦੇ ਨਾਲ ਉਹ ਲੜਕੀ ਬਿਆਨ ਦੇਉਗੀ ਤੇ ਕਾਰਵਾਈ ਹੋਣੀ ਆ ਅਦਰਵਾਇਸ ਨਹੀਂ ਹੋਣੀ ਲੇਕਿਨ ਜਿਹੜੇ ਸਾਡੇ ਜਿੰਨੇ ਵੀ ਸਮਾਜਿਕ ਬੰਦੇ ਹੁੰਦੇ ਨੇ ਨਾ ਇੱਕ ਤਾਂ ਸਮਾਜ ਦੇ 100 200 ਪਰਿਵਾਰਾਂ ਨਾਲ ਜੁੜੇ ਹੁੰਦੇ ਆ ਇੱਕ ਕੰਪਲੀਟ ਧਾਂਦੀਆਂ ਸਾਨੂੰ ਜਿੱਦਾਂ ਅਸੀਂ ਤੁਹਾਨੂੰ ਆਗੇ ਕਰ ਦਿੰਨੇ ਆ ਤੁਹਾਡੇ ਕੋਲ ਰਿਕਵੈਸਟ ਉਹ ਸਾਨੂੰ ਰਿਕਵੈਸਟ ਕਰ ਹੁਣ ਸਮਾਜ ਵਿੱਚ ਜਿਹੜੀ ਪ੍ਰੋਬਲਮ ਆਤੀ ਹੈ ਉਸ ਤੇ ਚਰਚਾ ਕਰਨੀ ਤਾਂ ਸਾਡੀ ਬਹੁਤ ਜ਼ਰੂਰੀ ਹੈ ਕਿ ਚਰਚਾ ਕਿਸੇ ਕੰਪੈਟਿਟਰ ਨਾਲ ਹਾਂ ਅਸੀਂ ਕੱਲ ਪ੍ਰਿੰਸ ਨੂੰ ਕੌਂਸਲਪ ਨਾਲ ਜੜੇ ਉਹਨਾਂ ਨਾਲ ਵੀ ਗੱਲ ਬੰਦਾ ਦਾ ਰਸਤਾ ਠੀਕ ਆ ਉਹ ਵੀ ਠੀਕ ਆ ਵੈਸੇ ਅੰਤਰਮ ਉਹ ਕਹਿੰਦੇ ਸਵੇਤ ਪ੍ਰਵੇਦੀ ਕਰਾ ਦਿੰਦੇ ਉਹਨਾਂ ਨਾਲ ਗੱਲ ਹੋ ਗਈ ਆਪਣਾ ਬਸ ਠੀਕ ਹੈ ਜਿਹੜੇ ਬੂਦੇ ਰਹਿ ਗਏ ਜਿਨ੍ਹਾਂ ਦੇ ਮਾਲਕ ਤਾਂ ਜੀ ਉਹਨੂੰ ਇੱਕ ਬੰਦੇ ਨੇ ਕੁਛ ਰਾਸ ਦੇ ਦੋ ਸੱਚਮੁੱਚ ਚਾਹੀਦੀ ਉਸ ਦਾ ਬਾਕੀ ਸਾਮਾਨ ਜੀ ਦਾ ਤਾਂ ਸਦਾ ਤੋਂ ਬਹੁਤ ਸਾਲਾਂ ਤੋਂ ਮੋਟਰ ਘਰ ਤੋਂ ਦਿੰਦੀਆਂ ਹੋਰ ਇਹ ਨਹੀਂ ਆ ਤੁਹਾਡੇ ਤੱਕ ਨਹੀਂ ਪਹੁੰਚਦੀ ਤਾਂ ਵੀ ਜੁਬਾਨ ਚ ਗੱਲ ਕਰਦੇ ਲਗਾਤਾਰ ਦੋਰੀ ਤੇ ਮੈਂ ਇਹ ਕਹਿਣਾ ਕਿ ਬੰਦੇ ਨੂੰ ਸਜਾੜੇ ਵਿੱਚ ਸੁਣਾਓ ਕਿਹੜਾ ਅੱਛਾ ਦੋਸ਼ੀ ਹੈ ਕਿਹੜਾ ਬੰਦਾ ਬਹੁਤ ਸਾਰੇ ਪਰਿਵਾਰਾਂ ਦੇ ਪਰਸਪਰ ਦੀਆਂ ਨੇ ਕੰਪਨੀਆਂ ਤੁਹਾਡੇ ਕੋ ਮਦਾਈ ਨਹੀਂ ਹੋਊਗਾ ਤੁਸੀਂ ਨਹੀਂ ਨਹੀਂ ਅਸੀਂ ਕੋਈ ਨਹੀਂ ਲੈਂਦੇ ਸਾਡਾ ਸ਼ਾਂਤਮਈ ਪ੍ਰੋਟੈਸਟ ਦੇਖੋ ਇੱਕ ਸਮਾਜ ਅਸੀਂ ਕੋਈ ਛਿੰਦੀ ਨਹੀਂ ਕਰਦੇ ਸਾਰੇ ਲੱਭੋ ਕਪੂਰਥਲੇ ਦਾ ਮਾਹੌਲ ਖਰਾਬ ਹੁੰਦਾ ਸਾਡਾ ਆਵਾਜ਼ ਚੱਕਣਾ ਗੱਲ ਕਰਨਾ ਇਹ ਤਾਂ ਸਾਡਾ ਹੱਕ ਹੈ ਅਸੀਂ ਕਿਸੇ ਨਾਲ ਤਾਂ ਕੰਮ ਕਰਦੇ ਨਾ ਕੋਈ ਸਾਡੀ ਲੜਾਈ ਹੈ ਕਿਸੇ ਨਾਲ ਲੇਕਿਨ ਅਸੂਲਾਂ ਦੀ ਜਿਹੜਾ ਸੁਵਿਧਾਨ ਹੈ ਨਾ ਉਨੀ ਕੁ ਹੀ ਆ ਅਸੀਂ ਆਪਣੀ ਆਵਾਜ਼ ਚੱਕਾਂਗੇ ਇੱਕ ਰੋਸ਼ ਮੀਟਿੰਗ ਅੱਕੀਜੀ ਦੀ ਜਿਹਦੇ ਸਾਰੇ ਸਮਾਜ ਦਾ ਰੋਸ਼ ਇਸ ਜੀ ਜੋ ਚੀਜ਼ਾਂ ਹੋਈਆਂ ਨਹੀਂ ਹੋਣੀਆਂ ਚਾਹੀਦੀ ਅਸੀਂ ਉਹਦੇ ਤੇ ਚਰਚਾ ਕੀਤੀ ਆ ਉਹਦੇ ਚਰਚਾ ਦੇ ਤਹਿਤ ਇੱਕ ਮਤਾ ਕਮੇਟਰੀਆ ਨੂੰ ਆਇਆ ਮੇਰਾ ਮਨ ਲੱਗ ਖਾ ਜੇ ਮੇਰੇ ਕੋ ਕੜਾਈ ਵਾਸਤੇ ਹੁੰਦੀਆਂ ਨੇ ਮੈਨੂੰ ਉਹ ਕੜਾਈ ਗਾ ਇੱਥੋਂ ਤੱਕ ਕਿ ਮੈਂ ਖੁਦ ਉਹਨਾਂ ਦਾ ਨਾਮ ਨਹੀਂ ਲੈਂਦਾ ਮੈਨਾਂ ਕਦੇ ਮੈਨੂੰ ਵਟਸਐਪ ਤੇ ਨਾ ਭੇਜੋ ਬੜਾ ਸ਼ੂਕ ਹੈ ਤਾਂ ਕਿਉਂ ਜਦ ਦੀ ਬੈਲ ਪਿਛੇ ਮੋਣੇ ਦੇ ਕਿਤੋਂ ਦੇਖੀ ਬੜਾ ਲੱਗਦਾ ਇਹ ਮੈਂ ਗੋਮਰੀ ਸੋਚਾ ਹਾਤਰਾ ਮਾ ਨਹੀਂ ਆ ਬਸ ਆਪ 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 ਦਾ ਬਹੁਤ ਕੰਮ ਨਹੀਂ ਕੰਮ ਹੋਗਾ ਮੈਂ ਕਹਿੰਦਾ ਤੇ ਮੋਲਾ ਟਿਕਟ ਕੀ ਕੰਮ ਕੀ ਕਰਦੇ ਮੇਰਾ ਕੜਾਈ ਦਾ ਕੰਮ ਠੀਕ ਹੈ ਕਿਹੜਾ ਬਜ਼ਾਰ ਬੰਦਾ ਇਹ ਅੰਮ੍ਰਿਤਪੁਰ ਇਹ ਕਿ ਮਾਮਲਾ ਕੀ ਆ ਜੀ ਇਹ ਮਰਾ ਭਾਈ ਬਸ ਆਈ ਸ਼ਰਾਰਤ ਪਾਜੀਆਂ ਕਰਦੇ ਨੇ ਕੌਣ ਕਰਦੇ ਆ ਤਨਵੀਰ ਹੋ ਰਹੀ ਸੋਹੇਬ ਪੂਰੇ ਨਾ ਮੁਲਾਜ਼ਮ ਨੇ ਨਾਲ ਇਹਨਾਂ ਜਿਹੜਾ ਮਾਲਕ ਹੈਗੇ ਉਹ ਗੱਡੀ ਤੇ ਬੈਠਦੇ ਨੇ ਇਹ ਮਾਲਕਾਂ ਦੀ ਮੌਜੂਦੀ ਵਿੱਚ ਕੰਮ ਹੋਇਆ ਸਾਰਾ ਹੀ ਹੈ। ਅੱਛਾ ਹਾਂਜੀ ਤੇ ਦੋ ਕਿੰਨੀਆਂ ਦੁਕਾਨਾਂ ਮਾਲਕਾਂ ਦੇ? ਇਹਦਾ ਜੀ ਦੋ ਦੁਕਾਨਾਂ ਜੀ। ਇਹ ਦੋਨੋਂ ਰੈਂਟ ਤੇ ਇਹ ਦੋਨੋਂ ਰੈਂਟ ਤੇ। ਇਹਨਾਂ ਨੂੰ ਕਿਹਦੇ ਰੈਂਟ? ਇਹ تنویرロナ ਨੂੰ। تنویر ਉਹ صاحب। ਅੱਛਾ ਅੱਛਾ। ਕੋਨੇ? ਹਾਂਜੀ ਹਾਂਜੀ। ਠੀਕ ਹੈ। ਇਹ ਇੱਕ ਮੁਸਲਮਾਨ ਮੁਸਲਮਾਨ ਹੈ। ਠੀਕ ਹੈ ਤੇ ਕੀ ਗੱਲ ਕੀ ਹੋਈ ਹੈ ਜਿਹੜਾ ਅੱਜ ਇਹਨਾਂ ਟਾਕਰੇ ਵਾਲੀ ਸੀ ਇੱਥੇ ਸਾਠਾ ਜੀ ਇਹਨਾਂ ਨੇ ਇੱਕ ਲੜਕੀ ਦਾ ਹੱਥ ਫੜਿਆ ਛੇੜਖੰਨੀ ਕੀਤੀ ਦੁਕਾਨ ਦੇ ਅੰਦਰ ਇਹ ਪਹਿਲਾਂ ਵੀ ਕਰਦੇ ਰਹੇ ਆ ਅੱਛਾ ਹਾਂਜੀ ਲੇਕਿਨ ਇਹ ਵੀ ਹੋ ਜਾ ਕੇ ਮੁੱਦਾ ਉੱਠ ਗਿਆ ਕੱਲੇ ਮੁੱਦਾ ਦੱਬਿਆ ਰਿਹਾ ਕੋਈ ਸ਼ਰੀਫ ਕਹਿੰਦੇ ਆ ਲੜਕੀਆਂ ਹੁੰਦੀਆਂ ਕੋਈ ਮੁੱਦਾ ਚੱਕੜੀਆਂ ਕੋਈ ਇੰਨੇ ਚੱਕਦੀਆਂ ਆਪਣੀ ਇੱਜ਼ਤ ਪਿੱਛੇ ਲੇਕਿਨ ਜਿਸੇ ਉਹਨਾਂ ਲੜਕੀ ਜਿਹੜੀ ਸੀ ਉਹ ਸਮਝਦਾ ਦਲੇਰ ਸੀਗੀ ਇਸ ਚੀਜ਼ ਦੇ ਨੇ ਉਹਨਾਂ ਨੇ ਹੱਥ ਫੜਿਆ ਕੋਈ ਤੁਸੀਂ ਮੈਨੂੰ ਆਤ ਕਿਤਾਮਾ ਕੀ ਮੇਰਾ ਛੇੜਖਾਨੀ ਕੀਤੀ ਆ ਉਹ ਆਪਣੇ ਰਿਸ਼ਤੇਦਾਰ ਨੇ 3 ਸਾਲ ਤੋਂ ਇੱਥੇ ਕੰਮ ਕਰ ਰਹੇ ਸੀ ਚੇਕਨਾਂ ਨੂੰ ਕਾਫੀ ਹੋ ਗਿਆ ਜੀ ਕਾਫੀ ਹੋ ਗਿਆ ਹਾਂਜੀ ਹਾਂਜੀ ਠੀਕ ਆ ਤੇ ਅੱਜ ਵੀ ਆਇਆ ਸੀ ਇਹਨਾਂ ਕੱਠ ਹੋਇਆ ਬਾਕੀ ਇਹ ਸਾਰੀ ਇਹ ਸਾਰੀ ਸਰਵ ਸੰਪਤੀ ਦਿਨ ਆ ਰਹੀ ਹੈ ਜੀ ਇਕੱਠ ਹੋਇਆ ਜੀ ਇਹ ਬੰਦੇ ਜਿਹੜੇ ਖਤਰਨਾਕ ਹੈ ਇਹ ਧੀਆਂ ਭੈਣਾਂ ਦੀ ਇੱਜ਼ਤ ਨੂੰ ਉਹ ਕਿੱਥੇ ਪਾੜਦੇ ਆ ਇਸ ਕਰਕੇ ਇਹ ਜਿਹੜੇ ਦੋ ਦੁਕਾਨਦਾਰ ਗਏ ਇਹ ਦੁਕਾਨ ਜਿਹੜੇ ਦੋਨੋਂ ਖਾਲੀਆਂ ਕਰ ਰਹੇ ਆ ਜਾਂ ਹਾਂਜੀ ਇਹ ਜਿਹਨਾਂ ਤਾਰੇ ਲੱਗੇ ਆ ਹੁਣ ਨਹੀਂ ਚਾਬੀਆਂ ਨਾਲ ਦਿੱਤੀਆਂ ਹੈ ਜੀ ਅੱਛਾ ਜੀ ਬਾਕੀ ਇਹਨਾਂ ਦਾ ਜੁਗਾਂ ਜਰੇ ਹੋਣਗੇ ਬੈਠੇ ਕਹਿੰਦੇ ਕੱਲ ਕੱਲ ਨੂੰ ਖਤ ਖਾਲੀ ਕਰਦੇ ਆਂਗੇ ਠੀਕ ਹੈ ਮਾਝੇ ਕੋਸ਼ਿਸ਼ ਜਥੇਬੰਦੀਆਂ ਨੇ ਇਕੱਠੇ ਹੋ ਕੇ ਆਪਣਾ ਕੋਈ ਵਿਚਾਰ ਰੱਖਿਆ ਗਿਆ ਉਹਨਾਂ ਨੇ ਜਿੱਕੇ ਦੁਕਾਨ ਹੈਗੀ ਕੱਪੜੇ ਦੀ ਇਹਦੇ ਵਿੱਚ ਕੋਈ ਅਲੀਗੇਸ਼ਨ ਸੀ ਕਿ ਲੜਕੀ ਦਾ ਕੋਈ ਸ਼ਿਫਟ ਕਰਨ ਕੀਤੀ ਆ ਉਹ ਬੰਦਾ ਜਿਹੜਾ ਰੌਟਾ ਕਰ ਲਿਆ ਤੇ ਜਿਹੜੀ ਅੱਗੇ ਪਾਸੇ ਜਿਹੜੀ ਹੈਗੀ ਕਾਰਵਾਨੀ ਹੈ ਸਰਪੋਤ ਜਥੇਬੰਦੀਆਂ ਦੁਕਾਨ ਦਾ ਤਾਲਾ ਖਲਾ ਕੇ ਸਮਾਨ ਜਿਹੜਾ ਵਾ ਉਹ ਕਹਿੰਦੇ ਕਿ ਕਢਾ ਕੇ ਬਾਹਰ ਦੇ ਉਹ ਸਾਰਿਆਂ ਨੂੰ ਸਮਝਾਇਆ ਕਿ ਕੋਈ ਵੀ ਕੋਈ ਨੂੰ ਆਪਣੇ ਹੱਥ ਵਿੱਚ ਨਾ ਲਵੇ ਜਿਹੜੀ ਬੰਦੀ ਜਿਹੜੀ ਕਾਰਵਾਈ ਉਹ ਇੱਕ ਬੰਦੇ ਦੇ ਖਿਲਾਫ ਹੋ ਕੀਤੀ ਜਾ ਰਹੀ ਹੈ ਠੀਕ ਹੈ ਜਦੋਂ ਬੰਦਾ ਰੈਸਟਲ ਵੀ ਉਹ ਆ ਬੰਦਾ ਰੌਟ ਆਫ ਕਰ ਲਿਆ ਕਾਰਵਾਈ ਤਾਂ ਹੀ ਕਰਦੇ ਉਹ ਵੀ ਆਪਣੀ ਹੈ ਜੀ ਹਾਂ ਜੀ ਜਿਹੜਾ ਰੌਲਾ ਉਹ ਕੋਰਨਰ ਨਾਲ ਅੱਛਾ ਇਹਦਾ ਹਾਂ ਜੀ ਅਸੀਂ ਜਿਹੜਾ ਬੰਦਾ ਸੀ ਜਿਹੜਾ ਉਹਦਾ ਬਾਪ ਲਿਆ ਕੇ ਰੱਖਿਆ ਹੈ ਤੇ ਉਹ ਤਾਂ ਬੰਦਾ ਰੌਂਡ ਅਪ ਹੋ ਗਿਆ ਫੜ ਲਿਆ ਅੱਛਾ ਜੀ ਹਾਂ ਠੀਕ ਬਹੁਤ ਜੀ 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 ਚਲੋ ਸਾਰੇ ਇਹ ਗੱਲ ਆ ਕਿ ਜਿਸ ਬੰਦੇ ਨੇ ਗੁਨਾਹ ਕੀਤਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਉਹਨੂੰ ਮਿਲਣੀ ਚਾਹੀਦੀ ਹੈ ਅਸੀਂ ਆਪ ਦੇ ਅਸੀਂ ਖਾਫ ਨਾਜ਼ੀ ਸ਼ੇਰ ਦੇ ਨਾਲ ਸਾਰੇ ਫਰਮ ਡੇ ਵਨ ਅਸੀਂ ਚਾਪੀਆਂ ਚਾਪੀਆਂ ਵਗੈਰਾ ਬਾਹੂਆਂ ਨੂੰ ਪਾ ਜਾਈਆਂ ਇੱਕ ਮਿੰਟ ਮੈਨੂੰ ਦੱਸ ਜੀ ਸਰ

کسی نے میں نے جو رٹ نمبر میرے نام ہی ہے اسی دینے ہیں سارا ٹیکس وغیرہ سارا دینے ہیں